ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮਟਨ ਵਿਖੇ ਇੱਕ ਆਜੜੀ ਨੂੰ ਅਤੇ ਸੂਫੀ ਫਕੀਰ ਕਮਾਲ ਨੂੰ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਗਈ ਤਾਂ ਇਹ ਗੱਲ ਸਾਰੇ ਆਸ-ਪਾਸ ਦੇ ਇਲਾਕੇ ਵਿੱਚ ਫੈਲ ਗਈ ਸੀ। ਹੌਲੀ-ਹੌਲੀ ਇਸ ਗੱਲ ਦਾ ਪਤਾ ਪੰਡਿਤ ਬ੍ਰਹਮ ਦਾਸ ਨੂੰ ਵੀ ਲੱਗ ਗਿਆ ਸੀ। ਉਸ ਨੂੰ ਬਹੁਤ ਹੈਰਾਨੀ ਹੋਈ। ਪੰਡਿਤ ਬ੍ਰਹਮ ਦਾਸ ਪੂਰੇ ਕਸ਼ਮੀਰ ਦਾ ਬਹੁਤ ਵੱਡਾ ਵਿਦਵਾਨ ਸੀ। ਉਸ ਨੇ ਵੇਦ, ਪੁਰਾਣ ਅਤੇ ਬਹੁਤ ਸਾਰੇ ਗ੍ਰੰਥਾਂ ਦਾ ਅਧਿਐਨ ਕਰਕੇ ਗਿਆਨ ਦੀ ਪ੍ਰਾਪਤੀ ਕੀਤੀ ਹੋਈ ਸੀ। ਉਸ ਗਿਆਨ ਦਾ ਪੰਡਿਤ ਬ੍ਰਹਮ ਦਾਸ ਨੂੰ ਬੜਾ ਹੰਕਾਰ ਸੀ। ਇਲਾਕੇ ਵਿੱਚ ਕੋਈ ਵੀ ਮਹਾਂਪੁਰਸ਼ ਆਉਂਦਾ ਤਾਂ ਪੰਡਿਤ ਬ੍ਰਹਮ ਦਾਸ ਉਸ ਨੂੰ ਵਿਚਾਰ ਚਰਚਾ ਵਿੱਚ ਹਰਾ ਕੇ ਈਨ ਮਨਾਉਂਦਾ ਸੀ। ਪੰਡਿਤ ਬ੍ਰਹਮ ਦਾਸ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਚਰਚਾ ਕਰਨ ਲਈ ਮਟਨ ਵਿਖੇ ਆ ਗਿਆ ਸੀ। ਗੁਰੂ ਜੀ ਦੇ ਦਰਸ਼ਨ ਕਰਕੇ ਉਹਨਾਂ ਦੇ ਨੂਰਾਨੀ ਚਿਹਰੇ ਨੂੰ ਤੱਕ ਕੇ ਪੰਡਿਤ ਬ੍ਰਹਮ ਦਾਸ ਪ੍ਰਭਾਵਿਤ ਤਾਂ ਹੋਇਆ ਸੀ, ਪਰ ਮਨ ਦੇ ਹੰਕਾਰ ਨੇ ਉਸ ਨੂੰ ਗੁਰੂ ਜੀ ਦੇ ਅੱਗੇ ਨਤਮਸਤਕ ਨਹੀਂ ਹੋਣ ਦਿੱਤਾ। ਉਹ ਤਾਂ ਆਪਣੇ ਗਿਆਨ ਨਾਲ ਗੁਰੂ ਜੀ ਨਾਲ ਚਰਚਾ ਕਰਕੇ ਉਹਨਾਂ ਨੂੰ ਹਰਾਉਣ ਲਈ ਆਇਆ ਸੀ। ਉਸ ਨੂੰ ਇਹ ਨਹੀਂ ਸੀ ਪਤਾ ਕਿ ਜਿਨ੍ਹਾਂ ਦੇ ਕੋਲ ਮੈਂ ਆਇਆ ਹਾਂ, ਉਹ ਤਾਂ ਸਰਬ ਕਲਾ ਸੰਪੂਰਨ ਆਪ ਅਕਾਲ ਪੁਰਖ ਮਨੁੱਖ ਦਾ ਰੂਪ ਧਾਰ ਕੇ ਧਰਤੀ ਤੇ ਆਏ ਹੋਏ ਹਨ। ਬ੍ਰਹਮਦਾਸ ਨੇ ਗਲ ਵਿੱਚ ਸਾਲਗ੍ਰਾਮ ਪਾਇਆ ਹੋਇਆ ਸੀ ਅਤੇ ਸਰੀਰ ਤੇ 12 ਤਿਲਕ ਲਗਾਏ ਹੋਏ ਸਨ। ਉਸ ਨੇ ਗੁਰੂ ਜੀ ਦਾ ਸਾਦਾ ਲਿਬਾਸ ਵੇਖ ਕੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਤੁਸੀਂ ਤਾਂ ਸੰਤ ਹੋ, ਤੁਸੀਂ ਕੱਪੜੇ ਕਿਸ ਤਰ੍ਹਾਂ ਦੇ ਧਾਰਨ ਕੀਤੇ ਹੋਏ ਹਨ? ਲੱਗਦਾ ਹੈ ਤੁਹਾਨੂੰ ਧਰਮ ਬਾਰੇ ਕੋਈ ਵੀ ਗਿਆਨ ਨਹੀਂ ਹੈ। ਗੁਰੂ ਜੀ ਨੇ ਕਿਹਾ, ਕੱਪੜੇ ਤਾਂ ਸਰੀਰ ਢੱਕਣ ਲਈ ਹੁੰਦੇ ਹਨ, ਕੱਪੜਿਆਂ ਦਾ ਗਿਆਨ ਧਿਆਨ ਨਾਲ ਕੋਈ ਸੰਬੰਧ ਨਹੀਂ ਹੁੰਦਾ। ਪੰਡਿਤ ਬ੍ਰਹਮਦਾਸ ਨੇ ਗੁਰੂ ਜੀ ਨੂੰ ਅੱਗੋਂ ਪੁੱਛਿਆ ਕਿ ਤੁਸੀਂ ਹਰ ਜਾਤ ਪਾਤ ਦੇ ਬੰਦੇ ਨਾਲ ਮੇਲ ਜੋਲ ਬਣਾਇਆ ਹੋਇਆ ਹੈ, ਇਸ ਤਰ੍ਹਾਂ ਤੁਹਾਡਾ ਮਨ ਪਵਿੱਤਰ ਨਹੀਂ ਰਹਿ ਸਕਦਾ। ਗੁਰੂ ਜੀ ਨੇ ਕਿਹਾ ਕਿ ਸਾਰੇ ਮਨੁੱਖ ਮਾਤਰ ਦਾ ਇੱਕੋ ਪਿਤਾ ਪਰਮਾਤਮਾ ਹੁੰਦਾ ਹੈ।
ਇਸ ਲਈ ਅਸੀਂ ਸਭ ਇੱਕੋ ਪਿਤਾ ਦੀ ਹੀ ਔਲਾਦ ਹਾਂ ਅਤੇ ਕੋਈ ਮਨੁੱਖ ਵੀ ਅਪਵਿੱਤਰ ਨਹੀਂ ਹੁੰਦਾ। ਜਿਹੜਾ ਮਨੁੱਖ ਸਭ ਵਿੱਚੋਂ ਇੱਕੋ ਪਰਮਾਤਮਾ ਦੀ ਜੋਤ ਵੇਖਦਾ ਹੈ, ਉਸ ਦਾ ਮਨ ਨਿਰਮਲ ਹੋ ਜਾਂਦਾ ਹੈ। ਉਸ ਦੇ ਬਣਾਏ ਮਨੁੱਖਾਂ ਨਾਲ ਭੇਦ ਭਾਵ ਕਰਨ ਵਾਲਾ ਕਦੇ ਵੀ ਉਸ ਪਰਮਾਤਮਾ ਨੂੰ ਚੰਗਾ ਨਹੀਂ ਲੱਗਦਾ। ਬ੍ਰਹਮਦਾਸ ਨੇ ਕਿਹਾ, ਮੇਰਾ ਮਨ ਵੀ ਨਿਰਮਲ ਹੈ। ਮੈਂ ਸਾਰੇ ਗ੍ਰੰਥਾਂ ਦਾ ਅਧਿਐਨ ਕਰਕੇ ਗਿਆਨ ਹਾਸਲ ਕੀਤਾ ਹੈ ਅਤੇ ਉਸ ਗਿਆਨ ਦੇ ਆਸਰੇ ਹੀ ਮੈਂ ਪਰਮਾਤਮਾ ਵਿੱਚ ਅਭੇਦ ਹੋ ਜਾਵਾਂਗਾ। ਗਿਆਨ ਧਿਆਨ ਵਿੱਚ ਕੋਈ ਵੀ ਮਨੁੱਖ ਮੇਰਾ ਮੁਕਾਬਲਾ ਨਹੀਂ ਕਰ ਸਕਦਾ। ਗੁਰੂ ਜੀ ਨੇ ਕਿਹਾ, ਨਾਮ ਦੀ ਕਮਾਈ ਤੋਂ ਬਿਨਾਂ ਗਿਆਨ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਇਹ ਤਾਂ ਇਸ ਤਰ੍ਹਾਂ ਹੈ ਕਿ ਜੇ ਕੋਈ ਵਿਅਕਤੀ ਸਾਰੀ ਉਮਰ ਹਥਿਆਰ ਬਣਾਈ ਜਾਵੇ, ਪਰ ਉਹਨਾਂ ਹਥਿਆਰਾਂ ਨੂੰ ਚਲਾਉਣ ਦਾ ਅਭਿਆਸ ਆਪ ਨਾ ਕਰੇ ਤੇ ਜੇ ਲੋੜ ਪੈਣ ਤੇ ਉਹ ਉਹਨਾਂ ਹਥਿਆਰਾਂ ਨਾਲ ਕਿਸੇ ਜੰਗ ਵਿੱਚ ਚਲੇ ਜਾਵੇ ਤਾਂ ਉਸ ਨੂੰ ਕਦੇ ਵੀ ਜਿੱਤ ਪ੍ਰਾਪਤ ਨਹੀਂ ਹੋ ਸਕਦੀ। ਗੁਰੂ ਜੀ ਦੇ ਬਚਨ ਸੁਣ ਕੇ ਬ੍ਰਹਮਦਾਸ ਨਿਹਾਲ ਹੋ ਗਿਆ। ਉਸ ਦਾ ਵਿੱਦਿਆ ਦਾ ਹੰਕਾਰ ਚਕਨਾਚੂਰ ਹੋ ਗਿਆ ਸੀ। ਉਹ ਬੜੀ ਨਿਮਰਤਾ ਨਾਲ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਉਸ ਨੇ ਗੁਰੂ ਜੀ ਤੋਂ ਪਰਮੇਸ਼ਰ ਦੇ ਨਾਮਦਾਨ ਦੀ ਪ੍ਰਾਪਤੀ ਕੀਤੀ ਅਤੇ ਗੁਰੂ ਜੀ ਨੂੰ ਬੇਨਤੀ ਕਰਕੇ ਆਪਣੇ ਘਰ ਬੀਜ ਬਿਹਾੜੇ ਵਿਖੇ ਲੈ ਗਿਆ ਸੀ। ਕੁਝ ਦਿਨ ਗੁਰੂ ਜੀ ਨੇ ਉਸ ਦੇ ਘਰ ਵਿੱਚ ਵਾਸਾ ਕੀਤਾ ਅਤੇ ਉਸ ਨੂੰ ਗੁਰਸਿੱਖੀ ਦਾ ਉਪਦੇਸ਼ ਦਿੱਤਾ। ਉਸ ਤੋਂ ਬਾਅਦ ਪੰਡਿਤ ਬ੍ਰਹਮਦਾਸ ਨੇ ਗੁਰਸਿੱਖੀ ਦਾ ਕਸ਼ਮੀਰ ਵਿੱਚ ਪ੍ਰਚਾਰ ਕੀਤਾ। ਪੰਡਿਤ ਕਿਰਪਾ ਰਾਮ ਵੀ ਪੰਡਿਤ ਬ੍ਰਹਮਦਾਸ ਦੇ ਪੜਪੋਤਾ ਸਨ, ਜਿਨ੍ਹਾਂ ਦੀ ਅਗਵਾਈ ਵਿੱਚ ਕਸ਼ਮੀਰੀ ਪੰਡਤਾਂ ਦਾ ਜਥਾ ਹਿੰਦੂ ਧਰਮ ਦੀ ਰੱਖਿਆ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਏ ਸਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ, ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।